ਢਾਬੇ ਤੇ ਕੰਮ ਕਰਨ ਵਾਲੇ ਕਰਿੰਦੇ ਦਾ ਮਰਡਰ, ਇੱਟਾਂ ਰੋੜੇ ਮਾਰ ਕੇ ਉਤਾਰਿਆ ਮੌਤ ਦੇ ਘਾਟ। ਪੁਲਿਸ ਨੇ ਅਣਪਛਾਤਿਆਂ ਖਿਲਾਫ ਮਾਮਲਾ ਕੀਤਾ ਦਰਜ। ਘਟਨਾ ਬਠਿੰਡਾ ਦੇ ਗਰੋਥ ਸੈਂਟਰ ਦੀ ਹੈ, ਜਿੱਥੇ ਕਿ ਰਾਜਸਥਾਨ ਦੇ ਬੀਕਾਨੇਰ ਤੋਂ ਆਏ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਹੈ। ਜੀ ਹਾਂ, ਨੌਜਵਾਨ ਪਿਛਲੇ ਕਾਫੀ ਦਿਨਾਂ ਤੋਂ ਢਾਬੇ ਦੇ ਉੱਤੇ ਕੰਮ ਕਰਦਾ ਸੀ, ਜਿੱਥੇ ਉਹ ਢਾਬੇ ਦਾ ਕੰਮ ਕਰਦਾ ਸੀ ਤਾਂ ਅਚਾਨਕ ਉੱਥੇ ਕੁਝ ਨੌਜਵਾਨਾਂ ਦੇ ਨਾਲ ਉਸ ਦੀ ਬਹਿਸਬਾਜ਼ੀ ਹੋਈ ਤੇ ਇੰਨੀ ਜ਼ਿਆਦਾ ਵੱਧ ਗਈ ਕਿ ਉਹਨਾਂ ਨੌਜਵਾਨਾਂ ਨੇ ਪੱਥਰਾਂ ਦੇ ਨਾਲ ਉਸ ਕਰਿੰਦੇ ਦੇ ਉੱਤੇ ਹਮਲਾ ਕਰ ਦਿੱਤਾ ਤੇ ਜਿਸ ਤੋਂ ਬਾਅਦ ਇੱਟਾਂ ਰੋੜੇ ਉਹਦੇ ਸਿਰ 'ਚ ਮਾਰੇ ਗਏ ਤੇ ਮੌਕੇ ਤੇ ਹੀ ਉਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੇ ਇਸ ਘਟਨਾ ਤੋਂ ਬਾਅਦ ਜਿਹੜੇ ਨੌਜਵਾਨ ਨੇ ਉਹ ਮੌਕੇ ਤੋਂ ਫਰਾਰ ਦੱਸੇ ਜਾ ਰਹੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਮ੍ਰਿਤਕ ਦੀ ਦੇਹ ਨੂੰ ਪੋਸਟਮਾਰਟਮ ਦੇ ਲਈ ਹਸਪੀਟਲ ਲਿਆਂਦਾ ਗਿਆ, ਜਿੱਥੇ ਕਿ ਕਾਰਵਾਈ ਕੀਤੀ ਜਾ ਰਹੀ ਹੈ ਤੇ ਪੁਲਿਸ ਨੇ ਕਿਹਾ ਹੈ ਕਿ ਉਹਨਾਂ ਨੇ ਅਣਪਛਾਤਿਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹੈ ਸਰ, ਕੀ ਮਾਮਲਾ ਕੀ ਮਰਡਰ ਹੋਇਆ ਜਿਹੜਾ ਚਾਰ?
ਇਹ ਜਵਾਇਦ ਅਲੀ ਪੁੱਤਰ ਮੁਹੰਮਦ ਅਲੀ ਹੈ, ਵਾਸੀ ਬੀਕਾਨੇਰ ਦਾ, ਜਿਸ ਦੀ ਮੌਤ ਹੋ ਚੁੱਕੀ ਹੈ ਤੇ ਨਾਮਲੂਮ ਵਿਅਕਤੀਆਂ ਦੇ ਪਰਚਾ ਦਰਜ ਹੈ, ਜਿਹਦਾ ਅੱਜ ਪੋਸਟਮਾਰਟਮ ਕਰਵਾ ਰਹੇ ਹਾਂ।
ਕਦੋਂ ਹੋਈ ਸੀ ਘਟਨਾ ਜੀ?
ਇਹ ਹੋਈ ਹੈ ਜੀ 11 ਤਰੀਕ ਨੂੰ ਹੋਈ ਹੈ ਜੀ।
11?
ਹਾਂ, 11 ਸ਼ਾਮ ਨੂੰ।
ਕੀ ਘਟਨਾ ਕੀ ਹੋਈ ਸੀ ਇਹ?
ਇਹ ਆਪਸ ਵਿੱਚ ਲੜੇ ਆ ਜੀ, ਜੋ ਸੁਣਨ ਚ ਆਇਆ ਨਾ, ਆਪਸ ਵਿੱਚ ਲੜੇ ਆ ਮੁੰਡੇ। ਹਾਂ, ਤਿੰਨ ਬੰਦਿਆਂ ਤੇ ਪਰਚਾ ਦਰਜ ਹੈ।
ਤੇ ਕਿੱਥੋਂ ਦਾ ਸੀ ਵਿਅਕਤੀ ਇਹ?
ਇਹ ਬੀਕਾਨੇਰ ਦਾ, ਰਾਜਸਥਾਨ ਦਾ।
ਹੁਣ ਪੋਸਟ
ਇੱਥੇ, ਹਾਂ ਬਿਲਕੁਲ ਜੀ, ਇੱਥੇ ਕੰਮ ਕਰਦਾ ਸੀ ਇਹ 400 ਕਿੱਲੇ 'ਚ।
ਕੋਈ ਰੋੜੇ ਰੋੜੇ ਮਾਰ ਕੇ ਕੀਤਾ ਗਿਆ?
ਹਾਂ ਹਾਂਜੀ, ਇਹਦਾ ਸੁਣਨ ਚ ਆਇਆ।
ChardiklaTimeTV ਲਈ ਬਠਿੰਡਾ ਤੋਂ ਜਗਸੀਰ ਭੁੱਲਰ ਦੀ report. This program is sponsored by the Singla Office, Bakersfield, for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Dhaba Indian Cuisine, Tracy, find authentic Indian cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.